ਅੱਜ ਆਪਣੇ ਪਰਿਵਾਰ ਨਾਲ ਵੋਟ ਪਾਈ ਹਲਕਾ ਵਿਧਾਇਕ ਤਨਪ੍ਰੀਤ ਸਿੰਘ ਸੌਂਦ ਨੇ। ਦੱਸ ਦਈਏ ਕਿ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ
ਪਰ ਇਹਦੇ 'ਚ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਮੈਜੋਰਟੀ ਆਫ ਪਿੰਡ ਨੇ ਜਿਹੜੇ 1300 ਤੋਂ ਉੱਤੇ, ਜਾਣੀ ਕਿ ਟੋਟਲ ਇਹ ਪਿੰਡ ਤੇ ਨਾਲ ਵਾਰਡ ਮਿਲਾ ਕੇ 1500 ਦੇ ਕਰੀਬ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਅੱਜ ਆਪਣੇ ਪਰਿਵਾਰ ਨਾਲ ਵੋਟ ਪਾਈ ਹਲਕਾ ਵਿਧਾਇਕ ਤਨਪ੍ਰੀਤ ਸਿੰਘ ਸੌਂਦ ਨੇ। ਦੱਸ ਦਈਏ ਕਿ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀਐਨ ਵੋਟ ਪਾਉਣ ਲਈ ਆਪਣੇ ਪਰਿਵਾਰ ਸਮੇਤ ਆਏ। ਵਿਧਾਇਕ ਤਨਪ੍ਰੀਤ ਸਿੰਘ ਸੌਂਦ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਇਹ ਲੋਕਤੰਤਰ ਦਾ ਤਿਉਹਾਰ ਚੋਣਾਂ ਅਸੀਂ ਸਾਰੇ ਹੀ ਹਰ 5 ਸਾਲ ਮਗਰੋਂ ਦੇਸ਼ ਭਰ ਵਿੱਚ ਰਲ ਮਿਲ ਕੇ ਮਨਾਉਂਦੇ ਹਾਂ ਤੇ ਆਪਣੀ ਇੱਕ ਸਰਕਾਰ ਚੁਣਦੇ ਹਾਂ, ਜੋ ਸਾਡੇ ਵੱਲੋਂ ਚੁਣੇ ਗਏ ਨੁਮਾਇੰਦਿਆਂ ਦੀ ਹੁੰਦੀ ਹੈ।
ਦੀ ਤਰ੍ਹਾਂ ਮਨਾਇਆ ਜਾਣ ਵਾਲਾ ਅੱਜ ਦਾ ਦਿਨ ਹੈ। ਔਰ ਅੱਜ ਉਰੋਂ ਪਤਾ ਲੱਗਦਾ ਕਿ ਭਾਰਤ ਵਿਸ਼ਵ ਦੀ ਸਭ ਤੋਂ ਵੱਡੀ ਡੈਮੋਕ੍ਰੈਟਿਕ ਕੰਟਰੀ ਹੈ, ਡੈਮੋਕ੍ਰੇਸੀ ਹੈ, ਜਮਹੂਰੀਅਤ ਹੈ।
ਇਹ ਚੁਣੀ ਹੋਈ ਸਰਕਾਰ ਸਾਡੇ ਦੇਸ਼ ਉੱਤੇ ਦੇਸ਼ ਵਾਸੀਆਂ ਦੀ ਤਰੱਕੀ ਲਈ ਕੰਮ ਕਰਦੀ ਹੈ।
ਔਰ ਬੜੀ ਦਿਲੋਂ ਖੁਸ਼ੀ ਹੋਈ ਅੱਜ ਮੈਂ ਵੋਟ ਕਾਸਟ ਕਰਕੇ ਆਇਆ ਆਪਣੀ ਪੂਰੀ ਫੈਮਿਲੀ ਦੇ ਨਾਲ।
ਉਹਨਾਂ ਕਿਹਾ ਕਿ ਹੁਣ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਅੱਜ 1 ਜੂਨ ਨੂੰ ਵੋਟ ਪਾਉਣ ਲਈ ਜ਼ਰੂਰ ਜਾਈਏ ਤਾਂ ਕਿ ਇੱਕ ਮਜ਼ਬੂਤ ਸਰਕਾਰ ਬਣਾ ਕੇ ਦੇਸ਼ ਦੀ ਹੋਰ ਤਰੱਕੀ ਵਿੱਚ ਆਪਣਾ ਯੋਗਦਾਨ ਪਾਈਏ।
ਜਦੋਂ ਦੇਸ਼ ਆਜ਼ਾਦ ਹੋਇਆ ਸੀ ਤਾਂ ਸੰਵਿਧਾਨ ਨੇ ਸਾਨੂੰ ਵੋਟ ਪਾਉਣ ਦਾ ਹੱਕ ਦਿੱਤਾ ਔਰ ਸੰਵਿਧਾਨ ਦੇ ਵਿੱਚ ਤਿੰਨ ਚੀਜ਼ਾਂ ਲਿਖੀਆਂ ਗਈਆਂ ਸੀ, Government of the people, for the people, by the people. Of the people ਦਾ ਮਤਲਬ ਲੋਕਾਂ ਦੀ, ਫॉर the people ਲੋਕਾਂ ਦੁਆਰਾ, ਬਾਈ ਦੀ ਪੀਪਲ ਲੋਕਾਂ ਨੇ ਚੁਣੀ ਹੋਈ ਜਿਹੜੀ ਸਰਕਾਰ ਹੈ, ਉਹ ਜਿਹੜੀ ਗਵਰਨਮੈਂਟ ਹੈ, ਅੱਜ ਪਤਾ ਲੱਗਦਾ ਕਿ ਲੋਕਤੰਤਰ ਦੇ ਵਿੱਚ ਕਿੱਡੀ ਵੱਡੀ ਤਾਕਤ ਹੈ। ਸੋ ਅੱਜ ਮੈਂ ਦੇਖ ਰਿਹਾ ਕਿ ਲੋਕ ਸਭਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਜੋ ਕਨਸਟੀਟੂਐਂਸੀ Khanna, ਜਿੱਥੇ ਅੱਜ ਅਸੀਂ ਸਾਰੇ ਜਣੇ ਖੜੇ ਹਾਂ, ਉਰੇ ਬਹੁਤ ਵੱਡੀ ਤਾਦਾਦ ਦੇ ਵਿੱਚ ਅੱਜ VOTING ਨੂੰ ਲੈ ਕੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਬੜਾ ਸ਼ਾਂਤਮਈ ਮਾਹੌਲ ਹੈ ਔਰ ਪੀਸਫੁਲ ਮਾਹੌਲ ਦੇ ਵਿੱਚ VOTING ਹੋ ਰਹੀ ਹੈ। ਔਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਜੋ ਪ੍ਰਬੰਧ ਕੀਤੇ ਹੋਏ ਨੇ, ਬੜੇ ਬਾਕਮਾਲ ਨੇ ਔਰ ਸਾਰੇ ਆਫੀਸਰਸ ਨੇ ਜਿਹੜੇ ਉਹ ਬੜੇ ਵਧੀਆ ਤਰੀਕੇ ਨਾਲ ਪ੍ਰਬੰਧ ਕਰਕੇ ਜਾਣੀ ਕਿ VOTING cast ਕਰਾਉਣ ਲੱਗੇ ਹੋਏ ਨੇ। ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਜਿੱਥੇ ਧੰਨਵਾਦ ਕਰਦਾ ਤੇ ਉੱਥੇ ਮੈਂ ਸਾਰੇ ਆਪਣੇ ਜਿਹੜੇ ਵੋਟਰ ਨੇ।
ਹਲਕਾ Khanna ਦੇ, ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਤੇ ਪੰਜਾਬ ਦੇ, ਮੈਂ ਸਾਰਿਆਂ ਦਾ ਸਿਰ ਝੁਕਾ ਕੇ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਵੋਟ ਪਾ ਕੇ ਆਇਓ, ਕਿਉਂਕਿ ਵੋਟ ਦਾ ਅਧਿਕਾਰ ਸਾਨੂੰ ਇਹ ਸੰਵਿਧਾਨ ਨੇ ਦਿੱਤਾ ਹੈ ਔਰ ਇਹ ਲੋਕਤੰਤਰ ਨੂੰ ਬਚਾਉਣ ਦਾ ਸਭ ਤੋਂ ਵਧੀਆ ਤੇ ਸਭ ਤੋਂ ਸੌਖਾ ਤਰੀਕਾ ਹੈ ਔਰ ਬਹੁਤ ਵੱਡਾ ਉਪਰਾਲਾ ਹੈ। ਸੋ ਵੋਟ ਜ਼ਰੂਰ ਪਾਇਓ। ਬਹੁਤ ਬਹੁਤ ਧੰਨਵਾਦ। ਮਿਹਨਤ ਕੀਤੀ ਹੈ, ਪਰ ਇਹਦੇ 'ਚ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਮੈਜੋਰਟੀ ਆਫ ਪਿੰਡ ਨੇ ਜਿਹੜੇ 1300 ਤੋਂ ਉੱਤੇ, ਜਾਣੀ ਕਿ ਟੋਟਲ ਇਹ ਪਿੰਡ ਤੇ ਨਾਲ ਵਾਰਡ ਮਿਲਾ ਕੇ 1500 ਦੇ ਕਰੀਬ ਬਣ ਜਾਂਦੇ ਨੇ। ਇਹ 1500 ਤੱਕ ਅਸੀਂ ਅਪਰੋਚ ਕੀਤੀ ਹੈ ਔਰ ਸਭ ਤੋਂ ਵੱਧ ਕੰਪੇਨ ਦੇ ਵਿੱਚ ਜੋ ਮਤਲਬ ਕਿ ਜੇ ਕਿਸੇ ਨੇ ਕੀਤੀ ਹੈ ਤਾਂ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਨੇ, ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਨੇ ਕੀਤੀ ਹੈ। ਸੋ ਅੱਜ ਦੇ ਦਿਨ ਦੇ ਉੱਤੇ ਅਸੀਂ ਕੋਈ ਰਾਜਨੀਤੀ ਨਹੀਂ ਕਰਨਾ ਚਾਹੁੰਦੇ। ਮੈਂ ਇੱਕੋ ਗੱਲ ਕਹੂੰਗਾ ਕਿ ਆਪਣਾ ਹੱਕ ਸਾਰੇ ਭੁਗਤਾ ਕੇ ਆਓ, ਜਿਹਦਾ ਜਿੱਥੇ ਮਨ ਕਰਦਾ, ਦਿਲ ਕਰਦਾ, ਉੱਥੇ ਵੋਟ ਪਾਣੀ ਚਾਹੀਦੀ ਹੈ ਔਰ ਇਹ ਵਿਦਆਊਟ ਪ੍ਰੈਸ਼ਰ, ਵਿਦਆਊਟ ਐਨੀ ਕਿਸੇ ਵੀ ਚੀਜ਼ ਤੋਂ ਵੋਟ ਹੋਣੀ ਚਾਹੀਦੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਜੀ, ਬੰਦੇ ਨੂੰ ਖੁਦ ਦੇਖੋ, ਲੋਕ ਹੁਣ ਮਨ ਆਪਣਾ ਪ੍ਰਪੇਅਰ ਕਰਕੇ ਹੀ ਘਰੋਂ ਆਉਂਦੇ ਨੇ ਕਿ ਕਿਹਨੂੰ ਵੋਟ ਕਾਸਟ ਕਰਨੀ ਹੈ। ਸੋ ਇਸ ਕਰਕੇ ਲੋਕਾਂ ਨੇ ਮਨ ਬਣਾਇਆ ਹੋਇਆ। 2 ਦਿਨ ਵਿੱਚ ਨੇ, ਅੱਜ ਸ਼ਾਮ ਨੂੰ 6 ਵਜੇ ਤੱਕ VOTING ਖਤਮ ਹੋ ਜੂਗੀ। 2 ਦਿਨ ਵਿੱਚ ਨੇ, 4 ਤਰੀਕ ਨੂੰ ਰਿਜ਼ਲਟ ਆ ਜੂਗਾ। ਉਸ ਦਿਨ ਉਹਨਾਂ ਨੂੰ ਪਤਾ ਗੁਰੂ ਮਹਾਰਾਜ ਨੂੰ ਕਿਹਨੇ ਜਿੱਤਣਾ ਹੈ। ਸੋ ਜਿਹਦੇ ਸਿਰ ਤੇ ਬਾਬਾ ਜੀ ਨੇ ਛੱਤਰ ਰੱਖਣਾ ਹੋਊਗਾ ਔਰ ਪ੍ਰਭੂ ਸ਼੍ਰੀ ਰਾਮ ਨੇ ਛੱਤਰ ਰੱਖਣਾ ਹੋਊਗਾ, ਉਹ।